ਜੇ ਜਵਾਕਾਂ ਜਿਹਾਂ ਨੂੰ ਚੰਗੀ ਮੱਤ ਦਿੰਦੇ ਆ ਤਾਂ ਇਹ ਉਲਟਾ ਹੀ ਸਮਝਦੇ ਨੇ, ਪਛਤਾਊਗੀ ਬਾਅਦ ਚ, ਮੇਰਾ ਕੀ ਲਊਗੀ। ਨਾਲੇ ਫਿਰ ਯਾਦ ਕਰੋ ਵੀ ਮਾਮੇ ਨੇ ਕੋਈ ਗੱਲ ਕਹੀ ਸੀਗੀ। ਹੁਣ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਕਿਸੇ ਗੱਲ ਦਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ
ਨਾਲੇ ਤੁਸੀਂ ਬਾਹਰ ਕਿਵੇਂ ਬਹਿ ਗਏ?
ਅਕਾਲ। ਬਸ ਭਾਈ ਬਾਹਰ ਬੈਠਣਾ ਹੀ ਹੈ, ਜਦੋਂ ਆਪਦੇ ਘਰ ਦਾ ਧੀ ਪੁੱਤ ਹੀ ਆਪ ਤੋਂ ਨਫ਼ਰਤ ਕਰਨ ਲੱਗ ਜੇ ਫਿਰ ਬੰਦਾ ਬਾਹਰ ਹੀ ਬੈਠੂ।
ਕੀ ਹੋ ਗਿਆ ਮਾਮਾ ਜੀ, ਭੜਕੇ ਕਿਉਂ ਪਏ ਹੋ?
ਉਹ ਉਹ ਭੜਕਿਆ ਭਾਈ ਮੈਂ ਇਸ ਗੱਲ ਤੋਂ ਆ। ਦੇਖ ਹੁਣ ਉਹ ਮੁੰਡੇ ਦਾ ਚਲਾਣਾ ਕਰ ਗਿਆ ਉਹ ਤਾਂ, ਠੀਕ ਹੈ। ਹੁਣ ਇੱਥੇ ਬੈਠੀ ਕੀ ਕਰਦੀ ਹੈ ਇਹ ਕੁੜੀ ਸਾਡੀ?
ਠੀਕ ਹੈ ਮਾਮਾ ਜੀ।
ਇਹਨੂੰ ਲੈਣ ਆਏ ਸੀ ਅਸੀਂ। ਤੇ ਨਾਲੇ ਭਾਈ ਇਹ ਗੱਲ ਸੀਗੀ ਵੀ ਜਿਹੜੇ ਇਹਦੇ ਹਿੱਸੇ ਚਾਰ ਕਿੱਲੇ ਆਉਂਦੇ ਨੇ, ਉਹ ਕਿਹਾ ਸੀ ਵੀ ਭਾਈ ਵੰਡ ਕੇ ਦੇ ਦਿਓ, ਅਸੀਂ ਆਪਦੀ ਕੁੜੀ ਨੂੰ ਲੈ ਕੇ ਜਾਂਦੇ ਹਾਂ। ਆਹ ਗੱਲ ਸੀ।
ਉਹ ਤਾਂ ਮੈਂ ਚਾਰ ਕਿੱਲੇ ਤਾਂ ਦੇਖ ਅਸੀਂ ਰੱਖਣੇ ਤਾਂ ਹੈ ਨਹੀਂਗੇ।
ਕਿਉਂ ਵੀਰਾ, ਕੋਈ ਪਈ ਗੱਲ ਰਾਹ?
ਜੋ ਮੇਰਾ ਭਾਈ ਨਹੀਂ ਰਿਹਾ, ਮੈਂ ਹੁਣ ਚਾਰ ਕਿੱਲੇ ਰੱਖ ਕੇ ਕੀ ਕਰਾਉਣੇ ਉਹਦੇ?
ਉਹ ਕੋਈ ਨਾ, ਉਹ ਤੂੰ ਤਾਂ ਭਾਈ ਨਹੀਂ ਰੱਖਦਾ, ਪਰ ਉਹ ਕੁੜੀ ਸਾਡੀ ਉਹ ਕਹਿੰਦੀ ਮੈਂ ਤਾਂ ਰਹਿਣਾ ਹੀ ਇੱਥੇ ਆ। ਉਹਦੇ ਪਤਾ ਨਹੀਂ ਕੀ ਅਕਲ ਤੇ ਪੜਦਾ ਪਿਆ, ਕਿੰਨਾ ਕੁ ਚਿਰ ਰਹੂ ਇੱਥੇ ਬਈ ਉਹ।
ਇਹ ਗੱਲ ਤਾਂ ਖੈਰ ਹੈਗੀ ਆ। ਉਹ ਡੈਡੀ ਮੁੰਡਾ ਦੇਖਣ ਗਏ ਸੀਗੇ, ਕਹਿੰਦਾ ਇੱਕ ਰਿਸ਼ਤੇਦਾਰੀ 'ਚ ਹੈਗਾ ਸੀ ਮੁੰਡਾ, ਤੇ ਕਹਿੰਦਾ ਕਿ ਵੀ ਮੰਨ ਲਾ ਵੀ ਆਪਾਂ ਉਹਦੇ ਨਾਲ ਕਰ ਦਿਆਂਗੇ, ਕਹਿੰਦਾ ਜੇ ਚਾਹੂਗੀ ਤਾਂ। ਜੇ ਤਾਂ ਹੁਣ ਨਾ ਚਾਹੂਗੀ ਫਿਰ ਤਾਂ ਆਪਾਂ ਕਰਨਾ ਹੀ ਨਹੀਂ ਕੁਛ ਦੇਖ।
ਉਹ ਦੇਖ ਭਾਈ, ਉਹ ਦੇਖ ਪੁੱਤ, ਇਹ ਗੱਲ ਤੇਰੇ ਡੈਡੀ ਦੀ ਵੀ ਗਲਤ ਹੈ। ਪਹਿਲਾਂ ਹੀ ਉਹ ਮੁੰਡੇ ਦੇਖਣ ਲੱਗ ਗਿਆ, ਸਾਡੇ ਨਾਲ ਤਾਂ ਕੋਈ ਗੱਲ ਕਰੇ, ਮੇਰੀ ਭੈਣ ਨਾਲ ਗੱਲ ਕਰੇ, ਮੇਰੇ ਨਾਲ ਗੱਲ ਕਰੇ। ਚੱਲ ਠੀਕ ਹੈ, ਜੇ ਕੁੜੀ ਦੇ ਭਾਈ ਨਹੀਂ ਹੈਗਾ, ਇਹਦਾ ਮਤਲਬ ਇਹ ਥੋੜੀ ਹੋਵੇ ਆਪ ਦੀ ਮਰਜ਼ੀ ਦਾ ਮੁੰਡਾ ਦੇਖੂ ਤੇ ਉਹਦਾ ਵਿਆਹ ਕਰ ਦੂ।
ਮਾਮਾ ਜੀ ਗੱਲ ਪੁੱਛੀ ਸੀਗੀ ਜਿੱਦਾਂ ਉਹਦੇ ਮਾਸੀ ਜੀ ਆਏ ਸੀਗੇ ਪਹਿਲਾਂ, ਸਾਰੀ ਗੱਲ ਖੋਲੀ ਆ ਮੇਰੇ ਡੈਡੀ ਨੇ।
ਵੇ ਵੀਰਾ, ਤੇਰੇ ਡੈਡੀ ਨੇ ਤਾਂ ਗੱਲ ਖੋਲੀ ਐ, ਇਹ ਗੱਲ ਹੋ ਨਹੀਂ ਸਕਦੀ, ਮੈਨੂੰ ਤਾਂ ਮਨਜ਼ੂਰ ਨਹੀਂ ਇਹ ਗੱਲ।
ਚੱਲ ਉਹ ਤਾਂ ਤੁਹਾਡੀ ਮਰਜ਼ੀ ਆ, ਦੇਖੋ ਜੇ ਤੁਹਾਡੇ ਮੰਨ ਲਾ ਚਾਹੂਗੇ ਤਾਂ ਕਰਾ ਲਓਗੇ, ਨਹੀਂ ਤਾਂ ਭਈ ਉਹੀ ਗੱਲ ਅਸੀਂ ਤਾਂ ਜਵਾਬ ਦੇ ਦੇਂਗੇ।
ਉਹ ਦੇਖ ਭਾਈ, ਮੇਰੇ ਕੋਲੇ ਆ ਸੌ ਹੱਥ ਰੱਸਾ ਸਿਰੇ ਤੇ ਗੰਢ, ਠੀਕ ਹੈ। ਮੰਨ ਲੈ ਉਹ ਤਾਂ ਮੁੰਡਾ ਕੋਈ ਬੇਗਾਨਾ ਹੈ ਜਿਹੜਾ ਤੇਰਾ ਡੈਡੀ ਦੇਖੀ ਜਾਂਦਾ ਹੈ, ਹੈਂ। ਤੇਰਾ ਜਿਹੜਾ ਭਾਈ ਸੀ, ਹੈ, ਜਦੋਂ ਉਹ ਤੇਰੇ ਉਸ ਚ ਨਹੀਂ ਸੀ, ਤੈਨੂੰ ਪਤਾ ਨਹੀਂ ਸੀ, ਉਹ ਗਲਤ ਨਿਕਲ ਗਿਆ, ਫਿਰ ਬੇਗਾਨੇ ਤੇ ਕੀ ਭਰੋਸਾ ਹੈ ਵੀ ਉਹ ਸਹੀ ਨਿਕਲ ਜੂ? ਮੈਨੂੰ ਐ ਦੱਸੋ ਤੁਸੀਂ।
ਬਗਾਨਾ ਤਾਂ ਕਾਹਨੂੰ ਮਾਮਾ ਜੀ, ਆਪਣੇ ਖਾਸ ਰਿਸ਼ਤੇਦਾਰੀ ਚੋਂ ਹੀ ਆ।
ਉਹ ਰਿਸ਼ਤੇਦਾਰ
ਨਹੀਂ ਭਾਈ, ਰਿਸ਼ਤੇ
ਬਾਕੀ ਤੁਹਾਡੀ ਮਰਜ਼ੀ ਆ, ਆਪਾਂ ਤਾਂ ਉਹੀ ਗੱਲ ਇਹ ਚ ਕੋਈ ਉਹ ਨਹੀਂ, ਡੈਡੀ ਗੱਲ ਕਰੂਗਾ ਤੁਹਾਡੇ ਨਾਲ ਤਾਂ ਦੇਖੋ ਜੇ ਚਾਹੋਗੇ ਤਾਂ ਵੀ ਭਾਈ ਉਹੀ ਗੱਲ ਕੁੜੀ ਨੂੰ ਜਾਣਾ ਲੈ ਜਾਓ, ਸਾਨੂੰ ਤਾਂ ਕੋਈ ਚੱਕਰ ਨੀ ਗਾ। ਜੋ ਕੁੜੀ ਜਾ ਕੇ ਨਹੀਂ ਰਾਜੀ, ਹੁਣ ਅਸੀਂ ਦੱਸੋ ਇਹ 'ਚ ਕੀ ਕਰੀਏ?
ਵੇ ਭਾਈ, ਰਹੂ ਕਿਹਦੇ ਸਹਾਰੇ ਕੁੜੀ ਇੱਥੇ?
ਮਾਸੀ ਉਹਦੇ ਤੁਸੀਂ ਲੈ ਜਾਂਦੇ ਸੀ, ਉਹਦੇ ਤੁਹਾਡੇ ਨਾਲ ਗਈ ਨਹੀਂ ਦੇਖੋ। ਹੁਣ ਐ ਤਾਂ ਇਹ ਨਹੀਂ ਵੀ ਅਸੀਂ ਦਬਾਅ ਪਾ ਲਿਆ ਉਹਦੇ ਤੇ ਕੋਈ।
ਚੱਲ ਕੋਈ ਨੀ, ਉਹ ਤਾਂ ਨਿਆਣੀ ਮੱਤ ਵਰਤ ਗਈ, ਉਹ ਤਾਂ ਨਿਆਣੀ ਮੱਤ ਵਰਤ ਗਈ। ਹਾਂ, ਹੁਣ ਮੈਂ ਤਾਂ ਮੇਰੇ ਭਾਈ ਨੂੰ ਕਿਹਾ ਹੈਗਾ, ਜੇ ਸਾਥੋਂ ਉੱਤੋਂ ਨੀ ਚੱਲੋ ਭਾਈ, ਫਿਰ ਸਾਥੋਂ ਕੀ ਲਊਗੀ, ਟੁੱਟ ਕੇ ਬਹਿ ਜੂਗੀ ਸਾਡੇ ਨਾਲੋਂ।
ਉਹ ਤਾਂ ਮੈਨੂੰ ਵੀ ਜਵਾਬ ਦੇਗੀ ਫਿਰ।
ਮਾਮਾ ਜੀ ਦੇਖੋ ਅਸੀਂ ਹੁਣ ਕਿਹੜੇ ਮੂੰਹ ਨਾਲ ਕਹਿ ਦਈਏ ਉਹਨੂੰ ਵੀ ਘਰੋਂ ਵਗ ਜਾ। ਉਹਦਾ ਤੁਸੀਂ ਜ਼ੋਰ ਪਾ ਕੇ ਲਿਆ ਸਕਦੇ ਹੋ, ਲੈ ਜਾਓ। ਹੁਣ ਅਸੀਂ ਥੋੜੀ ਕਹਿ ਸਕਦੇ ਵੀ ਭਾਈ ਘਰੋਂ ਵਗ ਜਾ। ਜੇ ਅਸੀਂ ਕਹਿੰਦੇ ਮਾਮਾ ਜੀ, ਉਹ ਸੋਚੂਗੀ ਵੀ ਪਤਾ ਨਹੀਂ ਘਰੋਂ ਕੱਢਣ ਨੂੰ ਫਿਰਦੇ ਨੇ ਮੈਨੂੰ ਇਹ।
ਦੋ ਚਾਰ ਮਹੀਨੇ ਲਾ ਲੈਣ ਦਿਓ, ਚੱਲ ਕੋਈ ਗੱਲ ਨਹੀਂ, ਜੇ ਤੁਹਾਡਾ ਬਣਿਆ ਕੋਈ ਜਾਣ ਨੂੰ ਕਹੂਗੀ ਤਾਂ ਲੈ ਜਾਓ। ਮੰਨ ਲਓ ਜੇ ਭਾਈ ਨਹੀਂ ਜਾਂਦੀ ਫਿਰ ਉਹ 'ਚ ਹੁਣ ਮੈਂ ਦੱਸੋ ਉਹ 'ਚ ਕੀ ਕਰਾਂ ਹੁਣ।
ਐਂ ਕਰਾਂਗੇ ਵੀਰਾ, ਇੱਕ ਮੌਕਾ ਆਪਾਂ ਉਹਨੂੰ ਹੋਰ ਦੇ ਦਿਆਂਗੇ, ਵਿੱਚ ਦੀ ਹੋਰ ਆ ਜਾਂਗੇ ਫਿਰ, ਹੋਰ ਕੀ ਬਾਤ।
ਮੈਂ ਮਾਸੀ ਤੁਹਾਨੂੰ ਇਹੀ ਗੱਲ ਤਾਂ ਕਹੀ ਸੀਗੀ, ਤੁਸੀਂ ਤਾਂ ਮੰਨ ਲਓ ਤੱਤਾ ਥੋੜ੍ਹਾ ਜਿਹਾ ਉਹ ਕਰ ਗਏ ਵੀ ਭਾਈ ਚੱਲ ਮਹੀਨਾ ਵੀਹ ਦਿਨ ਤਾਂ ਠਹਿਰੋ ਤੁਸੀਂ ਕੋਈ।
ਵੇ ਵੀਰਾ, ਮੂਹਰੇ ਚਾਨਣ ਨਹੀਂ ਸੀ ਸਾਨੂੰ, ਐ ਸੀ ਫਿਰ ਰਹੂ ਕਾਹਦੇ ਸਿਰ ਤੇ, ਫਿਰ ਇਹ ਲੜੀ ਜਾਣਗੇ ਦੋਨੇ। ਅੱਜ ਤਾਂ ਪਿਆਰ ਆ ਇਹਨਾਂ ਦਾ, ਨਹੀਂ ਕਰਦੀਆਂ ਹੁੰਦੀਆਂ ਇੱਕ ਘਰ ਚ ਦੋ।
ਚੱਲ ਤੂੰ ਐਂ ਕਰ ਭੈਣੇ, ਫਿਰ ਆਪਾਂ ਹੁਣ ਖੜਨਾ ਵੀ ਕਾਹਦੇ ਵਾਸਤੇ? ਉਹਨੂੰ ਕਿਹਾ ਕਿ ਭਾਈ ਅਸੀਂ ਤਾਂ ਜਾਂਦੇ ਆ ਤੇਰਾ ਮਾਂ।
ਚੱਲ ਕਿਹਾ ਹੀ ਆ ਵੀਰਾ, ਬਸ ਚੱਲ ਚੱਲਦੇ ਆ, ਉਹਨੂੰ ਆਪੇ ਲੱਗ ਜੂਗਾ ਪਤਾ।
ਕੋਈ ਨਹੀਂ ਮਾਮਾ ਜੀ, ਫੋਨ ਕਰ ਦਿਆਂਗੇ ਤੁਹਾਨੂੰ ਜੇ ਕੋਈ ਗੱਲ ਬਣੀ ਤਾਂ। ਭਾਈ ਜੇ ਉਹੀ ਗੱਲ ਤੁਸੀਂ ਆ ਜਾਓ, ਲੈ ਜਾਓ, ਕੋਈ ਨਹੀਂ।
ਚੱਲ ਠੀਕ ਹੈ ਭਾਈ।
ਵੀਰਾ, ਜਦੋਂ ਆਪਾਂ ਨਾ ਗਏ ਕੋਲੇ।
ਪਰ ਅਸੀਂ ਮੈਂ।
ਐਵੇਂ ਦਿਮਾਗ ਖਾ ਰੱਖਿਆ ਗਾ, ਵੀਹ ਵਾਰੀ ਕਹਿਤਾ ਵੀ ਮੈਂ ਨਹੀਂ ਜਾਣਾ।
ਉਹ ਯਾਰ ਤੂੰ ਐ ਇੱਥੇ ਕਦੋਂ ਆ ਕੇ ਬੈਠ ਗਈ?
ਹੋਰ ਕੀ ਕਰਦੀ, ਉੱਥੇ ਤਾਂ ਮੇਰਾ ਦਿਮਾਗ ਖਾਈ ਜਾਂਦੇ ਆ ਉਹ, ਬਸ ਇੱਕ ਹੀ ਗੱਲ ਫੜੀ ਬੈਠੇ ਆ।
ਫਿਰ ਨਹੀਂ ਜਾਣਾ ਨਾ ਜਾ। ਮੇਰੀ ਗੱਲ ਤਾਂ ਸੁਣ ਲਓ, ਮਾਮਾ ਜੀ ਬਾਹਰ ਉੱਸ ਕੇ ਬੈਠੇ ਨੇ, ਮਾਂ ਬਾਗੀ ਬਾਹਰ।
ਕੋਈ ਨਹੀਂ, ਫਿਰ ਬੈਠੇ ਰਹਿਣ ਦੇ, ਉਹਨਾਂ ਨੇ ਤਾਂ ਇਹੀ ਕੰਮ ਆ। ਹੁਣ ਮੈਂ ਧੱਕੇ ਨਾਲ ਹੀ ਵਗ ਜਾਂ ਜਦੋਂ ਮੇਰਾ ਨਹੀਂ ਜੀ ਕਰਦਾ।
ਨਹੀਂ, ਜ- ਜਿਹੜੀ ਗੱਲ ਤੂੰ ਗੁੱਸੇ 'ਚ ਕਹਿ ਕੇ ਆਈ ਹੈ, ਪਿਆਰ ਨਾਲ ਵੀ ਕਹਿ ਸਕਦੀ ਹੈ, ਤੂੰ ਐਂ ਕਹਿ ਦਿੰਦੀ ਮੈਂ ਮਹੀਨਾ ਕੁ ਲਾ ਕੇ ਆ ਜਾਊ, ਚੱਲ ਇੰਨੇ ਗੱਲ ਠੰਡੀ ਪੈ ਜਾਂਦੀ।
ਮੈਂ ਨਾ ਮੈਂ ਕਿਦੋਂ ਦੀ ਪਿਆਰ ਨਾਲ ਹੀ ਕਹੀ ਜਾਂਦੀ ਆ, ਨਾਲੇ ਉਹਦੇ ਮੇਰੀ ਮਾਂ ਨੂੰ ਵੀ ਪਿਆਰ ਨਾਲ ਕਹਿ ਕੇ ਹੀ ਤੋਰਿਆ ਸੀ, ਮਾਮੇ ਨੂੰ ਲੈ ਕੇ ਆ ਗਈ, ਲੈ ਦੱਸ।
ਫਿਰ ਲੈ ਮਾਮੇ ਨੇ ਹੀ ਆਉਣਾ ਸੀਗਾ, ਜਦੋਂ ਪਿਓ ਨਾ ਸਿਰ ਤੇ ਹੋਵੇ, ਭਾਈ ਨਾ ਸਿਰ ਤੇ ਹੋਵੇ, ਫਿਰ ਮਾਮੀ ਸਾਥ ਦਿੰਦੇ ਹੁੰਦੇ ਨੇ।
ਜਦੋਂ ਮਾਂ ਨੂੰ ਪਤਾ ਗਾ ਵੀ ਮੈਂ ਛੋਟੇ ਹੁੰਦਿਆਂ ਤੋਂ ਮੇਰੀ ਆਦਤ ਹੀ ਆ, ਜਿਹੜੀ ਗੱਲ ਮੈਂ ਕੇਰਾ ਕਹਿ ਦਾਂ ਤਾਂ ਬਸ ਕਹਿ ਦਿੰਨੀ ਆ, ਉਹੀ ਹਿੰਡ ਹੁੰਦੀ ਆ ਮੇਰੀ।
ਨਹੀਂ ਯਾਰ, ਤੂੰ ਬਾਹਲਾ ਗੁੱਸਾ ਕਰਨ ਲੱਗ ਗਈ, ਮੈਂ ਤੈਨੂੰ ਦੋ ਚਾਰ ਦਿਨ ਦੀ ਦੇਖੀ ਜਾਨੀ ਆ, ਪਤਾ ਨਹੀਂ ਤੈਨੂੰ ਕੀ ਹੋਇਆਗਾ।
ਜਦੋਂ ਕੋਈ ਹੁਣ ਧੱਕੇ ਨਾਲ ਹੀ ਗੱਲ ਇੱਕ ਗੱਲ ਤੇ ਅੜਿਆ ਰਹੂਗਾ, ਬੰਦਾ ਗੁੱਸਾ ਹੀ ਕਰੂ।
ਧੱਕੇ ਨਾਲ ਨਹੀਂ ਯਾਰ, ਤੇਰਾ ਚੰਗਾ ਸੋਚਦੇ ਨੇ, ਮੇਰੀ ਤਾਂ ਗੱਲ ਸੁਣ ਲੈ ਧਿਆਨ ਨਾਲ, ਤੇਰਾ ਚੰਗਾ ਹੀ ਸੋਚਦੇ ਨੇ, ਮਾੜਾ ਤਾਂ ਨਹੀਂ ਸੋਚਣਗੇ ਤੇਰਾ।
ਤੁਹਾਡੇ ਕਹਿਣ ਦਾ ਮਤਲਬ ਮੈਂ ਵਗ ਜਾ ਫਿਰ?
ਲੈ ਤੂੰ ਤਾਂ ਪੁੱਠੀ ਗੱਲ ਕਰਦੀ ਐ, ਮੈਂ ਐ ਨਹੀਂ ਕਹਿੰਦੀ ਵੀ ਤੂੰ ਵਗ ਜਾ, ਮੈਂ ਐ ਕਹਿੰਦੀ ਆ ਵੀ ਉਹਨਾਂ ਨੂੰ ਜਾ ਕੇ ਮਨਾ ਕੇ ਘਰੇ ਤਾਂ ਲੈ ਆ।
ਠੀਕ ਆ, ਮੰਨਣਗੇ ਪਤਾ ਹੋ ਕਿਵੇਂ? ਜੇ ਮੈਂ ਕਹਿਤਾ ਵੀ ਹਾਂ ਮੈਂ ਜਾਊਂਗੀ ਨਾਲ, ਫੇਰ ਮੰਨਣਗੇ ਉਹ। ਕਹਿਣਾ ਮੈਂ ਉਹਨਾਂ ਨੂੰ ਜਦੋਂ ਮੈਂ ਜਾਣਾ ਹੀ ਨਹੀਂ ਚਾਹੁੰਦੀ।
ਯਾਰ ਮੈਂ ਤਾਂ ਦੋਨੇ ਪਾਸੇ ਫਸ ਗਈ।
ਦੀਦੀ ਮੇਰੀ ਗੱਲ ਸੁਣ, ਉਹ ਤਾਂ ਨਹੀਂ ਸਮਝਦੇ ਮੈਨੂੰ, ਤੂੰ ਤਾਂ ਸਮਝ ਲੈ, ਤੂੰ ਤਾਂ ਮੇਰੀ ਭੈਣ ਆ।
ਓਏ ਮੈਂ ਸਮਝਦੀ ਆ ਯਾਰ ਤੈਨੂੰ, ਮੈਂ ਤਾਂ ਹੀ ਤਾਂ ਤੈਨੂੰ ਸਮਝਾਈ ਜਾਂਦੀ ਹੈਗੀ ਵੀ ਤੂੰ ਕਿਹੜਾ ਐ ਕਹਿ ਦੇ ਵੀ ਮੈਂ ਮਹੀਨੇ ਕੁ ਬਾਅਦ ਆ ਜਾਊ।
ਮੈਂ ਕਿਹਾ ਸੀ ਮਾਂ ਨੂੰ ਪਹਿਲਾਂ ਇਹੀ ਕਹਿ ਕੇ ਭੇਜਿਆ ਸੀ ਵੀ ਮਾਂ ਮੈਂ ਆਪੇ ਆ ਜਾਊ, ਉਹਨੂੰ ਕੀ ਲੋੜ ਸੀਗੀ ਆਉਣ ਦੀ ਇੱਥੇ। ਕੋਈ ਨਹੀਂ, ਨਾਲੇ ਮੈਂ ਹਜੇ ਕਿਤੇ ਨਹੀਂ ਜਾਣਾ, ਜਿੱਦੇ ਮੈਂ ਜਾਣਾ ਹੋਇਆ ਨਾ ਮੈਂ ਆਪ ਹੀ ਦੱਸ ਦੂੰਗੀ, ਆਪੇ ਉਹਨਾਂ ਨੂੰ ਫੋਨ ਲਾ ਕੇ ਸੱਦ ਲੂੰਗੀ ਵੀ ਭਾਈ ਮੈਨੂੰ ਲੈ ਜਾਓ, ਹਜੇ ਮੈਂ ਨਹੀਂ ਜਾ ਸਕਦੀ, ਮੈਂ ਨਹੀਂ ਜਾਣਾ, ਮੇਰਾ ਨਹੀਂ ਜੀ ਲੱਗਣਾ ਉੱਥੇ।
ਚੱਲ ਠੀਕ ਹੈ ਭਾਈ, ਮਰਜ਼ੀ ਹੈ ਤੇਰੀ, ਚੱਲ ਮੈਂ ਦੇਖਦੀ ਆ।
ਤੂੰ ਵੀ ਕਹਿ ਦੇਣਾ ਭੈਣ ਬਣ ਕੇ, ਨਾਲੇ ਜੇ ਮੈਂ ਹੁਣ ਕੁਛ ਕਹੂੰਗੀ ਨਾ ਐਵੇਂ ਗੁੱਸਾ ਕਰੀ ਜਾਣਗੇ।
ਉਹ ਯਾਰ ਮੈਂ ਬੋਲਦੀ ਵਿੱਚ ਸੋਹਣੀ ਨਹੀਂ ਲੱਗਦੀ, ਹੁਣ ਵੱਡਿਆਂ ਦਾ ਫੈਸਲਾ ਗਾ, ਹੁਣ ਜੇ ਮੈਂ ਆਪਦੇ ਆਪ ਕਹੀ ਜਾਊਂਗੀ ਹਨਾ।
ਬਸ ਫਿਰ ਤੂੰ ਟੈਨਸ਼ਨ ਨਾ ਲੈ ਬਾਹਲੀ, ਜਾਂਦੇ ਆ ਨਾ ਜਾਣ ਦੇ, ਕੋਈ ਗੱਲ ਨਹੀਂ। ਨਾਲੇ ਮੇਰੀ ਮਾਂ ਤਾਂ ਆਪੇ ਆ ਜਾਊ, ਮਾਮਾ ਨਹੀਂ ਆਊਗਾ ਤਾਂ ਨਾ ਆਵੇ, ਮਾਮੇ ਤੋਂ ਕੀ ਕਰਾਉਣਾ।
ਚੱਲ ਕੋਈ ਨਾ, ਜਿਵੇਂ ਤੇਰੀ ਮਰਜ਼ੀ ਹਨਾ। ਚੱਲ ਮੈਂ ਤਾਂ ਦੇਖਾਂ ਜਾ ਕੇ ਉਹਨਾਂ ਨੂੰ।
ਵਗ ਜਾ।
ਮੈਂ ਤਾਂ ਨਾ ਬਾਹਲੀ ਕਸੂਤੀ ਫਸ ਗਈ। ਜੇ ਕਿਤੇ ਕੈਮਰੇ ਜਿਹੇ ਵਾਲਾ ਚੱਕਰ ਨਾ ਨਾ ਹੁੰਦਾ, ਫਿਰ ਤਾਂ ਮੈਂ ਵਗ ਵੀ ਜਾਂਦੀ, ਪਰ ਜਿੰਨਾ ਚਿਰ ਮੇਰਾ ਕੰਮ ਨਹੀਂ ਨਾ ਹੁੰਦਾ, ਉਨਾ ਚਿਰ ਮੈਂ ਕਿਤੇ ਨਹੀਂ ਜਾਣਾ। ਆਹ ਕੈਮਰੇ ਦਾ ਕਰਕੇ ਨਾ ਜੀ ਜੀ ਵੈਰੀ ਬਣ ਗਿਆ ਮੇਰਾ, ਮੈਂ ਕਿਸੇ ਦੀ ਗੱਲ ਵੀ ਨਹੀਂ ਮੰਨ ਸਕਦੀ।
ਉਹ ਆਪੇ ਪਤਾ ਲੱਗ ਜੂ ਵੀ ਮੇਰੀ ਮਾਂ ਮਿਲ ਕੇ ਨਹੀਂ ਗਈ, ਆਪੇ ਅੱਖਾਂ ਖੁੱਲਣਗੀਆਂ ਉਹਦੀਆਂ।
ਮਾਮਾ ਜੀ, ਤੁਸੀਂ ਰਹੋ ਨਾ ਅੱਜ ਦਾ ਦਿਨ, ਨਾਲੇ ਚਾਹ ਪਾਣੀ ਪੀਣੇ, ਕੋਈ ਨਹੀਂ, ਬੈਠੋ।
ਉਹ ਬਸ ਭਾਈ, ਉਹ ਬਸ ਭਾਈ, ਆ ਚਾਹ ਪਾਣੀ ਤਾਂ ਮੇਰੀ ਭਾਣਜੀ ਨੇ ਪਿਆਤਾ ਸਾਨੂੰ, ਜਿਹਨੇ ਬੇਇੱਜ਼ਤੀ ਕਰਕੇ ਆਇਆ ਕਹਿਤਾ ਵੀ ਸਾਡੇ ਤਾਂ ਕੁਛ ਤੁਸੀਂ ਲੱਗਦੇ ਨਹੀਂ ਕੁਛ।
ਬਥੇਰੀ ਇੱਜ਼ਤ ਕਰਤੀ ਭਾਈ
ਚੱਲ ਭੈਣੇ ਆ ਚੱਲੀਏ।
ਚਲੋ ਚਲੋ, ਆ ਜਾਓ,
ਆਪਦੇ ਮਾਮੇ ਦੀ ਨਾ।
ਚੱਲ ਉਹ ਚੱਲ ਪੁੱਤ, ਤੂੰ ਨਾ ਸੋਚੀ, ਤੂੰ ਨਾ ਨਾ ਬਸ ਚਾਹ ਪਾਣੀ ਕੁਛ ਨਹੀਂ, ਚਾਹ ਤਾਂ ਜਿਹੜਾ ਪਿਆਉਣਾ ਸੀ ਉਹਨੇ ਪਿਆਤਾ।
ਕੋਈ ਨਹੀਂ। ਚਾਹ ਤਾਂ ਪੀ ਕੇ ਚਾਹ ਤਾਂ ਪੀ ਕੇ ਜਾਇਓ ਮਾਮਾ ਜੀ।
ਤੂੰ ਨਾ ਭਾਈ ਕਿਸੇ ਗੱਲ ਦਾ ਸੋਚੀ, ਸਾਨੂੰ ਤੇਰੇ ਨਾਲ ਕੋਈ ਗੁੱਸਾ ਨਹੀਂ। ਜਦੋਂ ਸਾਡੀ ਆਪ ਦੀ ਹੈ ਆਪ ਦਾ ਜਿਹੜੀ ਸਾਡੀ ਅਣਸ ਆ, ਮੇਰੀ ਭੈਣ ਨੇ ਜਿਹਨੇ ਢਿੱਡੋਂ ਜੰਮੀ, ਇਹਦੀ ਬੇਇੱਜ਼ਤੀ ਕਰਤੀ, ਮੇਰੀ ਬੇਇੱਜ਼ਤੀ ਕਰਤੀ, ਪਰ ਸਾਡੀਆਂ ਕਾਹਦੀਆਂ ਚਾਹ ਪਾਣਾ। ਆ ਚੱਲੀਏ ਭਾਈ।
ਹਾਂ ਚੱਲ ਕੋਈ ਨੀ ਪੁੱਤ, ਗੁੱਸਾ ਨਾ ਕਰੀ, ਕੋਈ ਗੱਲ ਨੀ।
ਪਤਾ ਨਹੀਂ ਕੀ ਕਹਤਾ ਇਹ ਜਿਹਾ ਕੁੜੀ ਨੇ।
ਕੋਈ ਹੈ ਤਾਂ ਨਹੀਂ ਗੱਲ ਕਰਨ ਵਾਸਤੇ ਵੀ ਨਾ ਕੀ ਕੁਛ ਪਾਪੜ ਵੇਲਣੇ ਪੈਂਦੇ ਆ। ਹਾਏ ਮੈਂ ਮਰ ਜਾਂ, ਕਿੰਨੇ ਫੋਨ ਆਏ ਪਏ ਆ ਤਿੰਨ ਚਾਰ। ਚੱਲ ਦੀਦੀ ਵੀ ਕੰਮ ਲੱਗੀ ਪਈ ਆ ਹੁਣ ਤਾਂ, ਆਹ ਮੌਕਾ ਸਹੀ ਆ, ਗੱਲ ਕਰ ਲਾਂ ਉਹਦੇ ਨਾਲ, ਫੇਰ ਨਹੀਂ ਟਾਈਮ ਮਿਲਣਾ। ਹੈਲੋ, ਹਾਂਜੀ ਹਾਂਜੀ, ਮੈਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਉਹ ਯਾਰ ਫੋਨ ਤਾਂ ਚੱਕ ਲਾ, ਸਵੇਰ ਦਾ ਫੋਨ ਲਾਈ ਜਾਂਦਾ ਮੈਂ।
ਓਹੋ, ਮੈਂ ਨਾ ਬਾਹਰ ਕੰਮ ਕਰੀ ਜਾਂਦੀ ਸੀ, ਤਾਂ ਕਰਕੇ ਮੈਨੂੰ ਪਤਾ ਨਹੀਂ ਲੱਗਿਆ।
ਅੱਛਾ, ਮੈਂ ਕਿਹਾ ਕਿਤੇ ਕੋਈ ਊਂ ਗੁੱਸਾ ਗਿਲਾ ਹੋ ਗਿਆ।
ਲੈ, ਮੈਂ ਕਾਹਦੇ ਵਾਸਤੇ ਗੁੱਸਾ ਕਰਨਾ, ਨਾ ਮੈਨੂੰ ਤਾਂ ਕੋਈ ਗੁੱਸਾ ਨਹੀਂ ਤੁਹਾਡੇ ਨਾਲ।
ਅੱਛਾ, ਉਹ ਤਾਂ ਠੀਕ ਹੈ। ਨਾਲੇ ਮੇਰੀ ਗੱਲ ਸੁਣ, ਤੈਨੂੰ ਹਜੇ ਤੱਕ ਯਕੀਨ ਹੀ ਨਹੀਂ ਹੋਇਆ ਮੇਰੇ 'ਤੇ?
ਮੈਂ ਕਦੋਂ ਕਿਹਾ ਮੈਨੂੰ ਯਕੀਨ ਨਹੀਂ ਤੁਹਾਡੇ 'ਤੇ? ਮੈਨੂੰ ਤਾਂ ਬਹੁਤ ਯਕੀਨ ਆ।
ਫਿਰ ਤੂੰ ਗੱਲ ਤਾਂ ਖੁੱਲ੍ਹ ਕੇ ਕਰਦੀ ਨਹੀਂ ਯਾਰ। ਮੈਂ ਦੇਖ ਲੈ ਤੇਰੇ ਤੋਂ ਇੰਨੀ ਜਾਨ ਵਾਰਦਾ ਹੈ ਨਾ, ਸਾਰਾ ਦਿਨ ਮੈਂ ਤੇਰੇ 'ਤੇ ਜਾਨ ਵਾਰਦਾ ਰਹਿੰਦਾ ਵੀ ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਦੱਸ ਮੈਨੂੰ ਹੈ ਨਾ, ਤੇਰੇ ਨਾਲ ਖੜ੍ਹਾ ਯਾਰ ਮੈਂ। ਤੂੰ ਫੇਰ ਵੀ ਉਹੀ ਗੱਲਾਂ ਤੇਰੀਆਂ।
ਚੀਜ਼ ਦੀ ਤਾਂ ਮੈਨੂੰ ਕਿਸੇ ਦੀ ਲੋੜ ਨਹੀਂ, ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ। ਨਾਲੇ ਮੈਂ ਹੁਣ ਸਾਰਿਆਂ ਦੇ ਸਾਹਮਣੇ ਥੋੜ੍ਹੀ ਤੁਹਾਡੇ ਨਾਲ ਗੱਲ ਕਰੂੰਗੀ, ਛਿੱਤਰ ਨਹੀਂ ਪੈਣਗੇ ਮੇਰੇ? ਨਾਲੇ ਨਾ ਤੁਸੀਂ ਇੰਨੇ ਨਾ ਫੋਨ ਲਾਇਆ ਕਰੋ ਵਾਰ-ਵਾਰ।
ਕਿੱਧਰ ਭੱਗ ਗਈ? ਆਹ ਕਿਹਦੇ ਨਾਲ ਗੱਲਾਂ ਜਿਹੀਆਂ ਕਰੀ ਜਾਂਦੀ ਹੈਗੀ?
ਤੇ ਹੋਰ ਹੁਣ ਮੈਂ ਤਾਂ ਮਸਾਂ ਮੌਕਾ ਦੇਖ ਕੇ ਤੁਹਾਨੂੰ ਫੋਨ ਲਾਇਆ ਗਾ। ਤੁਸੀਂ ਗੁੱਸਾ ਕਾਹਤੋਂ ਕਰਦੇ ਹੁੰਦੇ ਆ? ਇੱਕ ਤਾਂ ਗੱਲ-ਗੱਲ ਤੇ ਗੁੱਸੇ ਹੋਣ ਲੱਗ ਜਾਂਦੇ ਹੋ। ਚੱਲ ਕੋਈ ਨਹੀਂ, ਅੱਗੇ ਤੋਂ ਨਾ ਮੈਂ ਖਿਆਲ ਰੱਖੂੰਗੀ, ਡੇਲੀ ਫੋਨ ਲਾ ਲਿਆ ਕਰੂੰਗੀ।
ਇਹ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈ?
ਹਾਂਜੀ, ਹੋਰ ਦੱਸੋ? ਨਹੀਂ ਨਹੀਂ ਨਹੀਂ, ਆਇਓ ਆਇਓ ਨਾ ਅੱਜ। ਕੋਈ ਨਹੀਂ, ਹਜੇ ਨਾ ਸਾਰੇ ਘਰੇ ਆ।
ਮੁੰਡਾ ਤਾਂ ਅਗਰ ਸੋਹਣਾ ਹੈਗਾ। ਮੀਤ ਓਏ, ਉਰੇ ਆ।
ਕੀ ਹੋ ਗਿਆ? ਆ ਗਈ। ਆ ਲਓ ਚਾਹ।
ਚਾਹ ਨੂੰ ਤਾਂ ਗੋਲੀ ਮਾਰ, ਤੂੰ ਆਹ ਫੋਟੋ ਦੇਖ ਮੁੰਡੇ ਦੀ।
ਕਿਉਂ, ਪਹਿਲਾਂ ਤਾਂ ਚਾਹ ਚਾਹ ਕਰੀ ਜਾਂਦੇ ਸੀ।
ਚਾਹ ਵੀ ਪੀਣਾ ਕੋਈ ਨਹੀਂ। ਆਹ ਮੁੰਡਾ ਗਾ ਉਹ
ਇਹ ਇਹ ਕੌਣ ਹੈਗਾ?
ਜਿਹੜਾ ਵੀਰਪਾਲ ਵਾਸਤੇ ਦੇਖਣਾ ਹੈ।
ਇਹ ਵਿਆਹ ਹੈ ਨਾ ਲੱਗਦਾ ਗਾ?
ਵਿਆਹ ਐਵੇਂ ਹੀ ਹੈਗਾ, ਇਹ ਤਾਂ ਸਾਰਾ ਸਤਾਈ ਅਠਾਈ ਸਾਲ ਦੀ ਉਮਰ ਦਾ ਹੈ।
ਅੱਛਾ, ਸਤਾਈ ਅਠਾਈ ਸਾਲ ਦਾ ਹੈਗਾ।
ਤੇ ਹੋਰ।
ਅੱਛਾ, ਮੈਨੂੰ ਐ ਲੱਗਿਆ ਜਿਵੇਂ ਆਹ ਕੋਟ ਪੈਂਟ ਜਿਹਾ ਪਾਇਆ ਹੋਇਆ ਵੀ ਵਿਆਹ ਵਾਲਾ ਮੁੰਡਾ ਕਿਤੇ।
ਕਿਉਂ, ਕੋਟ ਪੈਂਟ ਵਿਆਹੇ ਬੰਦੇ ਪ- ਪਾਉਂਦੇ ਹੁੰਦੇ ਨੇ?
ਨਹੀਂ ਨਹੀਂ, ਉਹ ਲੱਗਿਆ ਮੈਨੂੰ।
ਕੁਮਾਰਾ ਬੰਦਾ ਪਾ ਨਹੀਂ ਸਕਦਾ?
ਨਸ਼ਾ ਪੱਤਾ ਤਾਂ ਕਰਦਾ ਨਹੀਂ ਹੋਣਾ, ਮੂੰਹ ਤੋਂ ਤਾਂ ਲੱਗਦਾ ਹੀ ਹੈ ਨਾ।
ਨਾ ਨਾ, ਖਾਂਦਾ ਪੀਂਦਾ ਤਾਂ ਕੁਛ ਨਹੀਂ ਗਾ ਇਹ।
ਅੱਛਾ, ਆਪਣੇ ਰਿਸ਼ਤੇਦਾਰੀ 'ਚ ਹੀ ਹੈ ਨਾ?
ਹਾਂ।
ਮੈਂ ਦੇਖਿਆ ਵੀ ਹੋਇਆ ਸ਼ਾਇਦ ਇੱਕ ਦੋ ਵਾਰੀ, ਹਾਂ, ਵਿਆਹ 'ਚ ਹੀ ਦੇਖਿਆ ਹੈਗਾ। ਵੈਸੇ ਵੀਰਪਾਲ ਵਾਸਤੇ ਠੀਕ ਹੈਗਾ ਮੁੰਡਾ ਤਾਂ, ਵਧੀਆ ਸੋਹਣਾ ਹੈਗਾ, ਪਰ ਐਕਸੈਪਟ ਕਰ ਲੂਗਾ?
ਠੀਕ ਹੈ ਨਾ ਮੁੰਡਾ ਤਾਂ? ਜਾ ਕੇ ਤਾਂ ਆਉਣਾ ਗਾ ਹਜੇ। ਵੀਰਪਾਲ ਨੂੰ ਦਿਖਾਉਣੀ ਅਜੇ ਤਾਂ ਫੋਟੋ ਇਹਦੀ।
ਵੀਰਪਾਲ ਨੂੰ ਤਾਂ ਕੀ ਇਤਰਾਜ਼ ਹੋਊਗਾ? ਕਿ
ਆਏਂ ਆ ਨਾ ਵੀ ਮੰਨ ਲਾ ਵੀ ਘਰ ਜਮਾਈ ਰੱਖਣ ਨਾਲ ਕਿ ਮੰਨ ਲਾ ਵੀ ਮੰਨ ਲਾ ਉਹ ਵਿਆਹ ਕਰਕੇ ਤੋਰ ਜਾਈਏ।
ਮੁੰਡਾ ਤਾਂ ਚੰਗੇ ਘਰੋਂ ਲੱਗਦਾ ਮੈਨੂੰ, ਇਹ ਘਰ ਜਮਾਈ ਕਿਵੇਂ ਰਹਿ ਜੂਗਾ?
ਦੋ ਭਾਈ ਨੇ ਇਹ।
ਠੀਕ ਹੈ।
ਬਾਕੀ ਗੱਲ ਕਰਨੀ ਬੁਆਲੇ ਨਾਲ।
ਫੋਟੋ ਦਿਖਾਈ ਤਾਂ ਨਹੀਂ ਹਲੇ?
ਦਿਖਾਈ ਨਹੀਂ ਅਜੇ।
ਚਲੋ ਮੈਂ ਵੀਰਪਾਲ ਨੂੰ ਪੁੱਛ ਲੈਣੀ ਹੈਗੀ ਹਨਾ, ਉਹਦੀ ਰਾਏ ਵੀ ਜ਼ਰੂਰੀ ਹੈਗੀ।
ਹਾਂ ਦਿਖਾ। ਹਾਂ, ਮੇਨ ਤਾਂ ਉਸ ਨੂੰ ਦਿਖਾ ਪਹਿਲਾਂ।
ਚੱਲ ਮੈਂ ਪੁੱਛਦੀ ਹੈਗੀ, ਸਾਰਾ ਦਿਨ ਅੰਦਰ ਹੀ ਬੈਠੇ ਰਹਿੰਦੇ।
ਹਾਂ ਫਿਰ ਤਾਂ ਜੇ ਜੇ ਤਾਂ ਉਹਨੇ ਹਾਂ ਕਰੀ ਫਿਰ ਤਾਂ ਆਪਾਂ ਦੇਖ ਕੇ ਆਵਾਂਗੇ।
ਹੂੰ।
ਜੇ ਉਹੀ ਗੱਲ ਅਗਲੀ ਦੇ ਪਸੰਦ ਹੀ ਨਾ ਹੋਇਆ ਫਿਰ ਕੀ ਕਰਾਂਗੇ? ਐਵੇਂ ਗੱਲ ਕਰਨ ਦਾ ਵੀ ਕੀ ਫਾਇਦਾ ਫਿਰ।
ਪਸੰਦ ਤਾਂ ਕਿਉਂ ਨਾ ਹੋਇਆ, ਇੰਨਾ ਸੋਹਣਾ ਮੁੰਡਾ ਗਾ, ਪਸੰਦ ਕਿਉਂ ਨਾ ਕਰੂਗੀ?
ਪਤਾ ਹੀ ਨਹੀਂ ਗਾ ਉਹਦਾ, ਜੇ ਮਾਂ ਨੂੰ ਜਵਾਬ ਦਿੱਤਾ ਖਬਰ ਆਪਾਂ ਨੂੰ ਜਵਾਬ ਦੇ ਦੇ।
ਚੱਲ ਕੋਈ ਨਾ, ਤੁਸੀਂ ਚਾਹ ਪੀ ਲਓ, ਮੈਂ ਦਿਖਾ ਕੇ ਆਉਂਦੀ ਹਾਂ।
ਹਾਂ ਦਿਖਾਇਆ।
ਲੈ ਆ ਫਿਰਦੀ ਹੈਗੀ। ਵੀਰਪਾਲ,
ਹਾਂ ਦੀਦੀ।
ਕੀ ਕਰੀ ਜਾਨੀ ਹੈ?
ਮੈਂ ਤਾਂ ਨਾ ਅਮਰੂਦ ਦੇਖਦੀ ਸੀ, ਅਮਰੂਦ ਖਾਣੇ ਸੀ।
ਯਾਰ ਇਹ ਤੇ ਕਿਹੜੇ ਅਮਰੂਦ ਹੋਣਗੇ?
ਹਾਂ, ਹੈ ਨਹੀਂ।
ਮੈਂ ਤੈਨੂੰ ਮ- ਸ਼ਹਿਰੋਂ ਮੰਗਵਾ ਦੂੰਗੀ। ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਚਲ ਕੋਈ ਨੀ। ਹੂੰ, ਬੋਲੋ।
ਪਹਿਲਾਂ ਫੋਨ ਚੋਂ ਨਿਕਲ, ਗੱਲ ਸੁਣ ਮੇਰੀ।
ਹਾਂ ਦੱਸੋ।
ਆਹ ਦੇਖ ਕਿਵੇਂ ਹੈਗਾ
ਇਹ ਕੌਣ?
ਮੁੰਡਾ, ਤੇਰੇ ਵਾਸਤੇ ਲੱਭਿਆ ਹੈਗਾ।
ਮੇਰੇ ਵਾਸਤੇ?
ਤੇ ਹੋਰ।
ਅੱਛਾ, ਅਮ, ਕਿ- ਕਿੱਥੋਂ ਆ ਇਹ?
ਇਹ ਹੈਗਾ ਤਾਂ ਆਪਣੇ ਯਾਰ ਰਿਸ਼ਤੇਦਾਰੀ ਚੋਂ ਹੀ ਹੈਗਾ, ਵਧੀਆ ਮੁੰਡਾ ਹੈਗਾ, ਮੈਨੂੰ ਤਾਂ ਵਧੀਆ ਲੱਗਿਆ ਦੇਖਣ 'ਚ।
ਦਿਖਾਇਓ ਮੈਨੂੰ, ਦੁਬਾਰਾ ਦਿਖਾਇਓ।
ਆਹ ਦੇਖ, ਸੋਹਣਾ ਮੁੰਡਾ ਤਾਂ।
ਦੀਦੀ, ਅੱਖਾਂ ਤਾਂ ਦੇਖ ਲਓ ਇਹਦੀਆਂ ਕਿਵੇਂ ਆ, ਨਸ਼ੇੜੀ ਲੱਗਦਾ ਮੈਨੂੰ ਤਾਂ।
ਕਿੱਧਰੋਂ ਨਸ਼ੇੜੀ ਲੱਗਦਾ? ਸਰਦਾਰ ਮੁੰਡਾ ਗਾ ਯਾਰ।
ਨਾਲੇ ਫੋਟੋ ਦਾ ਕੀ ਆ, ਫਿਲਟਰ ਫੁਲਟਰ ਲਾ ਕੇ ਖਿੱਚੀ ਹੋਈ ਆ। ਫੋਟੋ ਤੇ ਥੋੜੀ ਪਤਾ ਲੱਗਦਾ ਹੁੰਦਾ ਵੀ ਕੋਈ ਕਿਹੋ ਜਿਹਾ ਗਾ, ਇਹ ਤਾਂ ਰੀਅਲ 'ਚ ਦੇਖ ਕੇ ਪਤਾ ਲੱਗਦਾ।
ਓਏ ਹੁਣ ਦੀ ਫੋਟੋ ਹੈ ਥੋੜੇ ਟਾਈਮ ਦੀ, ਤੂੰ ਦੇਖ ਤਾਂ ਲੈ, ਕੋਈ ਮਾੜਾ ਮੁੰਡਾ ਨਹੀਂ ਹੈਗਾ, ਇਹੋ ਜਿਹਾ ਲੱਭਿਆ ਨਹੀਂ ਤੇ ਹੁਣ ਆਪਾਂ ਨੂੰ।
ਫੋਟੋ ਤੇ ਥੋੜੀ ਪਤਾ ਲੱਗਦਾ ਹੁੰਦਾ। ਸਨੀ ਦੀ ਫੋਟੋ ਦੇਖ ਕੇ ਵੀ ਐਂ ਲੱਗਿਆ ਸੀ ਸੋਹਣਾ ਤਾਂ ਚੱਲ ਉਹ ਸੀਗਾ ਹੀ, ਪਰ ਇਹ ਤਾਂ ਨਹੀਂ ਪਤਾ ਸੀਗਾ ਵੀ ਉਹ ਨਸ਼ੇ ਕਰਦਾ ਗਾ।
ਵੀਰਪਾਲ, ਮੇਰੀ ਗੱਲ ਸੁਣ, ਸਣੀ ਪਹਿਲਾਂ ਨਸ਼ੇ ਨਹੀਂ ਕਰਦਾ ਸੀਗਾ, ਚੱਲ ਉਹਦੀ ਸੰਗਤੀ ਇਹੋ ਜਿਹੀ ਹੋ ਗਈ ਵੀ ਉਹ ਮਾੜਾ ਹੋ ਗਿਆ ਹਨਾ। ਪਹਿਲਾਂ ਉਹ ਵਧੀਆ ਸੀ ਮੁੰਡਾ, ਸ਼ਰੀਫ ਸੀਗਾ, ਹੁਣ ਆਪਾਂ ਨੂੰ ਕੀ ਪਤਾ ਹੁੰਦਾ ਕਿਸੇ ਦਾ।
ਫਿਰ ਮੈਂ ਉਹੀ ਗੱਲ ਤਾਂ ਤੁਹਾਨੂੰ ਕਹਿਣੀ ਆ, ਠੀਕ ਆ, ਜਿੰਨਾ ਕੁ ਤੁਸੀਂ ਇਹਦੇ ਬਾਰੇ ਸੁਣਿਆ, ਵੀਰੇ ਨੇ ਕਿ ਬਾਪੂ ਨੇ ਜਿੰਨੇ ਵੀ ਤੁਹਾਨੂੰ ਦੱਸਿਆ ਗਾ, ਠੀਕ ਆ ਵੀ ਠੀਕ ਆ, ਇਹਦਾ ਮਤਲਬ ਇਹ ਥੋੜੀ ਆ ਵੀ ਜੇ ਆਪਾਂ ਨੂੰ ਇੱਕ ਦੋ ਜਾਣਿਆਂ ਨੇ ਕਹਿਤਾ ਵੀ ਸਹੀ ਆ ਮੁੰਡਾ ਤਾਂ ਬਸ ਉਹ ਸਹੀ ਹੋਊਗਾ। ਮਾੜਾ ਮੋਟਾ ਉਹਦੇ ਬਾਰੇ ਪਤਾ ਤਾਂ ਕਰੋ ਚੱਜ ਨਾਲ ਤੁਸੀਂ।
ਤੂੰ ਐਂ ਕਰ, ਪਤਾ ਵੀ ਕਰ ਲਾਂਗੇ ਆਪਾਂ, ਦੇਖਣ ਵੀ ਚੱਲ ਵੜਾਂਗੇ, ਠੀਕ ਹੈ? ਹੁਣ ਤਾਂ ਠੀਕ ਹੈ, ਤੂੰ ਨਾਲ ਚੱਲ ਵੜੀ, ਦੇਖ ਲਈ ਮੁੰਡੇ ਨਾਲ ਗੱਲਾਂ ਬਾਤਾਂ ਖੋਲ ਲਈ।
ਹਾਂ। ਨਹੀਂ ਨਹੀਂ, ਮੈਂ ਨਹੀਂ ਨਾਲ ਜਾਣਾ ਦੀਦੀ, ਨਾਲੇ ਤੁਸੀਂ ਜਾਇਓ, ਤੁਸੀਂ ਕਿਹੜਾ ਮੇਰੇ ਵਾਸਤੇ ਕੁਛ ਮਾੜਾ ਸੋਚੋਗੇ। ਨਾਲੇ ਮੇਰੀ ਗੱਲ ਸੁਣ ਦੀਦੀ, ਆਹ ਬਾਪੂ ਜੀ ਗਏ ਜਾਂ ਵੀਰਾ ਗਿਆ ਨਾਲ, ਬਾਪੂ ਤੈਨੂੰ ਪਤਾ ਇੰਨੀ ਕੋਈ ਗੱਲਬਾਤ ਕਿਸੇ ਨਾਲ ਕਰਦਾ ਨਹੀਂ, ਇੰਨੀ ਪਰਖ ਨਹੀਂ ਉਹਨੂੰ। ਵੀਰਾ ਮੇਰਾ ਊਈਂ ਭੋਲਾ ਵਿਚਾਰਾ। ਮੈਂ ਤਾਂ ਐਂ ਕਹਿਣੀ ਆ ਭਾਬੀ, ਤੂੰ ਵਗ ਜੀ ਨਾਲ, ਨਾਲੇ ਸਮਾਰ ਕੇ ਕੱਢ ਕੱਢ ਕੇ ਲਈ ਵੀ ਮੁੰਡਾ ਕਿਵੇਂ ਆ। ਨਾਲੇ ਭਾਬੀ ਤੈਨੂੰ ਤਾਂ ਨਾ ਬੰਦਾ ਦੇਖ ਕੇ ਹੀ ਪਤਾ ਲੱਗ ਜਾਂਦਾ, ਮੈਂ ਤਾਂ ਕਹਿੰਦੀ ਆ।
ਤਾਂ ਹੀ ਤਾਂ ਕਹਿੰਨੀ ਆ ਵੀਰਪਾਲ ਵੀ ਮੈਨੂੰ ਮੁੰਡਾ ਸਹੀ ਲੱਗਿਆ, ਬਾਕੀ ਚੱਲ ਤੇਰੀ ਤਸੱਲੀ ਵਾਸਤੇ ਮੈਂ ਜਾ ਵੜੂੰਗੀ।
ਭਾਬੀ ਤੂੰ ਇੱਕ ਵਾਰੀ ਫੇਸ ਟੂ ਫੇਸ ਤਾਂ ਵੇਖ। ਹਾਂ ਭਾਬੀ, ਜ਼ਰੂਰ ਜਾਈਂ ਤੂੰ। ਬਾਕੀ ਜੇ
ਪਰ ਜੇ ਮੇਰੀ ਗੱਲ ਸੁਣ ਲੈ ਇੱਕ, ਜੇ ਮੁੰਡਾ ਸਹੀ ਹੋਇਆ ਫਿਰ ਤੈਨੂੰ ਵਿਆਹ ਕਰਾਉਣਾ ਪਊਗਾ ਇਹਦੇ ਨਾਲ।
ਕੋਈ ਨਹੀਂ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਹੀ ਕਰ ਲੂੰਗੀ। ਬਸ ਇੱਕ ਵਾਰੀ ਤੁਸੀਂ ਜਾ ਕੇ ਪਤਾ ਤਾਂ ਕਰੋ। ਹੁਣ ਤੁਹਾਨੂੰ ਪਤਾ ਜਦੋਂ ਪਹਿਲਾਂ ਇੱਕ ਵਾਰੀ ਜ਼ਿੰਦਗੀ ਖਰਾਬ ਹੋ ਗਈ ਹਨਾ, ਵਾਰ-ਵਾਰ ਐਡਾ ਫੈਸਲਾ ਲੈਣਾ ਤਾਂ ਬਹੁਤ ਔਖਾ ਗਾ।
ਕੋਈ ਨਾ, ਮੈਨੂੰ ਇੱਕ ਵਾਰੀ ਦੇਖ ਆਉਣ ਦੇ ਮੁੰਡੇ ਨੂੰ, ਪਰਖ ਆਉਣ ਦੇ, ਫਿਰ ਮੈਂ ਤੈਨੂੰ ਸਾਰੀ ਗੱਲਬਾਤ ਦੱਸੂ ਆ ਕੇ, ਠੀਕ ਹੈ? ਫਿਰ ਮੰਨ ਤਾਂ ਜਾਏਂਗੀ ਨਾ?
ਹਾਂ ਕੋਈ ਨਹੀਂ, ਮੈਂ ਤੁਹਾਨੂੰ ਕਿਹਾ ਤਾਂ ਹੈਗਾ, ਤੁਸੀਂ ਜਿਵੇਂ ਵੀ ਕਹੋਗੇ ਨਾ ਬਸ ਤੁਹਾਡੀ ਹਾਂ 'ਚ ਮੇਰੀ ਹਾਂ ਹੀ ਹੋਊਗੀ।
ਨਾਲੇ ਵੀਰਪਾਲ, ਇੱਕ ਗੱਲ ਹੋਰ ਹੈ, ਆਪਦੀ ਮੰਮੀ ਤੇ ਆਪਦੇ ਮਾਮੇ ਨੂੰ ਫੋਨ ਕਰਕੇ ਜ਼ਰੂਰ ਕਹਿ ਦੇ ਵੀ ਅਸੀਂ ਮੁੰਡਾ ਦੇਖਣ ਜਾਣਾ, ਅਸੀਂ ਉਹਨਾਂ ਨੂੰ ਨਾਲ ਹੀ ਲੈ ਜਾਂਗੇ।
ਦੀਦੀ ਤੁਹਾਨੂੰ ਪਤਾ ਤਾਂ ਹੈਗਾ ਉਹਦੇ ਮੇਰੇ ਨਾਲ ਮਾਮਾ ਜੀ ਵੀ ਲੜ ਕੇ ਗਏ ਆ ਤੇ ਮੰਮੀ ਵੀ ਗੁੱਸੇ ਹੋ ਕੇ ਗਈ ਆ। ਮੇਰੇ ਕਹੇ ਤੋਂ ਮੈਨੂੰ ਨਹੀਂ ਲੱਗਦਾ ਵੀ ਉਹ ਆਉਣਗੇ।
ਫਿਰ ਵੀ ਆਪਾਂ ਉਹਨਾਂ ਦੀ ਰਾਏ ਬਿਨਾਂ ਤਾਂ ਕੁਝ ਕਰ ਨਹੀਂ ਸਕਦੇ। ਚੱਲ ਕੋਸ਼ਿਸ਼ ਕਰਕੇ ਦੇਖ ਲਈ।
ਹਾਂ, ਕੋਸ਼ਿਸ਼ ਤਾਂ ਮੈਂ ਕਰੂੰਗੀ, ਬਾਕੀ
ਤੇ ਮੈਂ ਇਹ ਵੀ ਗੱਲ ਕਹਿੰਦੀ ਸੀ, ਜੇ ਤੈਨੂੰ ਵੈਸੇ ਮੈਂ ਗੱਲ ਕਰਦੀ ਸੋਹਣੀ ਤਾਂ ਨਹੀਂ ਲੱਗਦੀ, ਜੇ ਤੇਰੀ ਨਿਗਾਹ 'ਚ ਕੋਈ ਮੁੰਡਾ ਹੈਗਾ ਵੀ ਹੈ ਨਾ ਤਾਂ ਮੈਨੂੰ ਜ਼ਰੂਰ ਦੱਸ ਦੀ ਚੰਗਾ।
ਨਹੀਂ ਨਹੀਂ ਦੀਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਕਿਹਾ ਤਾਂ ਹੈ। ਬਾਕੀ ਜਿਵੇਂ ਤੁਹਾਨੂੰ ਠੀਕ ਲੱਗੇ, ਕੋਈ ਮੁੰਡਾ ਨਹੀਂ ਹੈਗਾ ਮੇਰੀ ਨਿਗਾਹ 'ਚ ਤਾਂ।
ਚੱਲ ਠੀਕ ਹੈ, ਅਸੀਂ ਫਿਰ ਕੱਲ੍ਹ ਨੂੰ ਹੀ ਵਗ ਜਾਂਗੇ ਹੈਂ।
ਹਾਂ ਦੀਦੀ, ਤੁਸੀਂ ਵਗ ਜਿਓ।
ਤੇ ਪਿੱਛੋਂ ਘਰੇ ਰਹਿ ਜਾਏਂਗੀ ਨਾ ਇਕੱਲੀ?
ਹਾਂ, ਮੈਨੂੰ ਕੀ ਡਰ ਆ, ਰਹਿ ਲੂੰਗੀ ਮੈਂ। ਬਾਕੀ
ਨਹੀਂ ਫਿਰ ਜੇ ਮੰਮੀ ਹੋਰਾਂ ਕੋਲੇ ਜਾਣਾ ਹੋਇਆ ਇੱਕ ਦਿਨ ਤਾਂ ਜਾਏ।
ਓਹੋ ਦੀਦੀ, ਉੱਥੇ ਜਾਣ ਨੂੰ ਨਾ ਤੁਸੀਂ ਮੈਨੂੰ ਕਿਹਾ ਨਾ ਕਰੋ, ਮੈਂ ਨਹੀਂ ਜਾਣਾ। ਨਾਲੇ ਜੇ ਮੈਂ ਕੇਰਾਂ ਵਗ ਗਈ ਨਾ, ਮੁੜ ਕੇ ਮਾਂ ਨੇ ਆਉਣ ਨਹੀਂ ਦੇਣਾ ਮੈਨੂੰ। ਨਾਲੇ ਉੱਥੇ ਕੀ ਕਰਨ ਜਾਣਾ ਮੈਂ? ਮੈਂ ਕਿਤੇ ਨਹੀਂ ਜਾਣਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਰਹਿ ਲੂੰਗੀ ਇਕੱਲੀ। ਨਾਲੇ ਪਹਿਲਾਂ ਤਾਂ ਸਣੀ ਦਾ ਡਰ ਹੁੰਦਾ ਸੀਗਾ ਵੀ ਮਗਰੋਂ ਕੁੱਟੂਗਾ, ਹੁਣ ਕੀ ਡਰ ਆ?
ਚੱਲ ਤੂੰ ਐਂ ਗੱਲਾਂ ਨਾ ਕਰ ਯਾਰ ਸਣੀ ਦੀਆਂ, ਮੈਂ ਤਾਂ ਨਾ ਬਸ ਮੇਰੇ ਦਿਮਾਗ ਤੇ ਰੀਲ ਚੜ ਜਾਂਦੀ ਹੈ ਹਨਾ, ਫਿਰ ਐਂ ਜੇ ਲੱਗਣ ਲੱਗ ਜਾਂਦਾ ਗਾ। ਕੋਈ ਨਾ ਅਸੀਂ ਜਾਵਾਂਗੇ, ਤੂੰ ਘਰ ਦਾ ਧਿਆਨ ਰੱਖੀ, ਅਸੀਂ ਸ਼ਾਮ ਨੂੰ ਹੀ ਮੁੜ ਆਵਾਂਗੇ ਚੰਗਾ।
ਠੀਕ ਆ ਦੀਦੀ, ਕੋਈ ਗੱਲ ਨਹੀਂ।
ਠੀਕ ਹੈ, ਚੱਲ ਆ ਜਾ।
ਹਾਂ, ਤੁਸੀਂ ਚੱਲੋ, ਮੈਂ ਆਉਣੀ ਆ। ਮੈਨੂੰ ਲੱਗਿਆ ਨਾ ਉੱਥੇ ਜਿਵੇਂ ਅਮਰੂਦ ਲੱਗਿਆ ਹੁੰਦਾ ਗਾ।
ਹੈ ਨਹੀਂ ਯਾਰ, ਮੈਂ ਪਹਿਲਾਂ ਦੇਖ ਕੇ ਗਈ ਹਾਂ, ਚੱਲ ਦੇਖ ਲਾ।
ਹਾਂ, ਮੈਂ ਲੈ ਕੇ ਆਉਣੀ ਆ। ਲੈ, ਮੁੰਡਾ ਤਾਂ ਕਿਹੜਾ ਪਸੰਦ ਸੀ ਮੈਨੂੰ, ਪਰ ਇੱਕ ਗੱਲ ਤਾਂ ਹੈਗੀ ਆ, ਇਹਨਾਂ ਨੂੰ ਭੇਜਣ ਦਾ ਮੌਕਾ ਮਿਲ ਗਿਆ ਮੈਨੂੰ। ਆਹ ਤਾਂ ਰੱਬ ਨੇ ਨਾ ਆਪ ਹੀ ਸੁਣ ਲਈ ਮੇਰੀ। ਉਹ ਕੈਮਰੇ 'ਚ ਦਾ ਹੱਲ ਕਰ ਦੂੰਗੀ ਮੈਂ ਕੋਈ।
ਹੈਲੋ।
ਹੈਲੋ, ਮੈਂ ਨਾ ਐਂ ਕਹਿੰਦੀ ਸੀ ਤੈਨੂੰ, ਬਸ ਜਾਂਦੇ ਹੀ ਆ ਇਹ, ਪੌਂਚੇ ਜੇ ਮਾਰਦੇ ਫਿਰਦੇ ਆ, ਪਤਾ ਨਹੀਂ ਕੀ ਰਾਇਆਂ ਜਿਹੀਆਂ ਕਰੀ ਜਾਂਦੇ ਆ, ਐ ਨੀ ਵੀ ਛੇਤੀ ਛੇਤੀ ਵਗ ਜਾਈਏ।
ਹਾਂ। ਹੂੰ। ਸਵੇਰ ਦਾ ਖੜਾ ਯਾਰ, ਤੂੰ ਤਾਂ ਕਹਿ ਤਾ ਸੀ ਸਵੇਰੇ ਹੀ ਵਗ ਜਾਣਗੇ, ਇੰਨਾ ਨੀ ਟਾਈਮ ਲੱਗਦਾ ਹੁੰਦਾ।
ਉਹ ਓਹੋ, ਬੱਸ ਜਾਂਦੇ ਆ ਇਹ, ਤਾਂ ਹੀ ਤਾਂ ਮੈਂ ਤੈਨੂੰ ਫੋਨ ਲਾਇਆ ਗਾ। ਤੂੰ ਨਾ ਨਿਗਾਹ ਰੱਖੀ ਇਹਨਾਂ ਦੀ, ਜਦੋਂ ਇਹ ਵਗ ਗਏ ਨਾ ਨਾਲ ਦੀ ਨਾਲ ਆ ਜਾਈਂ, ਕਿਤੇ ਹੋਰ ਕੋਈ ਹੋਰ ਦੇਖ ਲੇ, ਸਿਆਪਾ ਪੈ ਜਾਊਗਾ ਇੱਥੇ।
ਠੀਕ ਹੈ, ਚੱਲ ਕੱਢ ਤਾਂ ਸਹੀ ਇਹਨਾਂ ਨੂੰ।
ਬਸ ਬਸ ਜਾਂਦੇ ਆ।
ਠੀਕ ਹੈ, ਚੰਗਾ, ਓਕੇ, ਮੈਂ ਉਡੀਕੀ ਜਾਂਦਾ।
ਗੁਰਪ੍ਰੀਤ।
ਹਾਂ ਭਾਈ।
ਆ ਚੱਲੀਏ ਪੁੱਤਰਾ, ਲੇਟ ਹੀ ਹੋਈ ਜਾਂਦੇ ਆਪਾਂ।
ਚੱਲੀਏ?
ਹੋਰ।
ਆ ਜਾਓ ਫਿਰ।
ਚਲੋ।
ਗੱਡੀ ਤੇ ਚੱਲੀਏ?
ਦੇਖ ਲੈ, ਗੱਡੀ ਤੇ ਚੱਲਣਾ ਗੱਡੀ ਤੇ ਵਗ ਚੱਲ।
ਠੰਡਾ ਮੈਂ ਕਿਹਾ ਮੋਟਰਸਾਈਕਲ ਦੇ ਨਾਲੇ ਆਪਾਂ ਤਿੰਨ
ਹਾਂ ਹਾਂ ਠੀਕ ਹੈ,
ਗੱਡੀ 'ਚ ਹੀ ਵਗ ਚੱਲਾਂਗੇ ਬਾਪੂ ਜੀ।
ਜਾਣੇ ਹੋ ਜਾਣੇ ਨਾ,
ਠੀਕ ਹੈ ਫਿਰ। ਚਲੋ।
ਇਹ ਵੀ ਜਾਊਗੀ ਨਾਲ।
ਹੋਰ ਫਿਰ।
ਜਾਂਦੇ ਹੋ ਤੁਸੀਂ?
ਹਾਂ ਵੀਰਪਾਲ, ਅਸੀਂ ਜਾਂਦੇ ਹੈਗੇ। ਮੈਂ ਤਾਂ ਐਂ ਕਹਿੰਦੀ ਸੀ ਵੀਰਪਾਲ ਵੀ ਮੈਂ ਰਹੀ ਜਾਂਦੀ ਤੇਰੇ ਕੋਲ।
ਕੋਈ ਨਹੀਂ ਦੀਦੀ, ਤੁਸੀਂ ਵਗ ਜਾਓ ਨਾਲ, ਫਿਰ ਕੀ ਹੁੰਦਾ ਗਾ। ਨਾਲੇ ਸਮਾਰ ਕੇ ਤੁਸੀਂ ਦੇਖ ਆਇਓ, ਪਤਾ ਸਤਾ ਕਰ ਆਇਓ।
ਨਾ ਪੁੱਤ, ਤੈਨੂੰ ਸਾਡੇ ਤੇ ਕੋਈ ਯਕੀਨ ਨਹੀਂ ਵੀ ਮੀਤ ਜਾ ਕੇ ਸਾਰੀ ਗੱਲਬਾਤ ਦਾ ਪਤਾ ਕਰੂ ਹੈ?
ਬਾਪੂ ਜੀ, ਯਕੀਨ ਤਾਂ ਮੈਨੂੰ ਹੈਗਾ ਗਾ, ਪਰ ਫਿਰ ਵੀ ਦੀਦੀ ਨਾਲ ਵਗ ਜੂਗੀ ਨਾ, ਥੋੜ੍ਹਾ ਹੁੰਦਾ ਹੀ ਆ ਤੁਹਾਨੂੰ ਪਤਾ ਕੁੜੀਆਂ ਨੂੰ, ਦੇਖ ਪੁੱਛ ਦੱਸ ਕਰ ਆਊਗੀ ਇਹ ਬਸ ਕਿਸੇ।
ਚੱਲ ਠੀਕ ਹੈ ਭਾਈ, ਹੁਣ ਜਦੋਂ ਜਿੱਦ ਕਰੀ ਜਾਂਦੀ ਹੈ, ਚੱਲ ਤੂੰ ਨਾਲ।
ਚਲ ਠੀਕ ਆ, ਚੱਲ ਬਾਹਰ ਬੂਰ ਲਾ ਲਈ ਚੰਗਾ ਧਿਆਨ ਨਾਲ।
ਹਾਂ ਹਾਂ, ਹੁਣੀ ਲਾ ਲੂੰਗੀ ਬਾਹਰ ਤਾਂ ਮੈਂ।
ਆ ਜਾਓ।
ਚੱਲ ਭਾਈ।
ਚਲੋ ਆ ਜਾਓ, ਚਾਬੀ ਚੱਕ ਲਈ?
ਹਾਂ।
ਚਲੋ ਆ ਜਾਓ ਫਿਰ, ਟਾਈਮ ਨਾਲ ਮੁੜ ਆਵਾਂਗੇ। ਧਿਆਨ ਨਾਲ ਲਾ ਲਈ।
ਕੀ ਹੋ ਗਿਆ?
ਚੱਕਰ ਜੇ ਆਈ ਜਾਂਦੇ ਨੇ, ਤੁਹਾਨੂੰ ਪਤਾ ਮੈਨੂੰ ਤੇਲ ਚੜਦਾ ਗਾ, ਮੇਰਾ ਨੀ ਜੀ ਕਰਦਾ ਜਾਣ
ਤੂੰ ਰੋਕ ਲੈ ਗੱਡੀ ਭਾਈ ਮਾੜੀ।
ਨੂੰ। ਮੈਨੂੰ
ਫਿਰ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਅਸੀਂ ਜਾ ਆਉਂਦੇ ਦੋਨੇ ਜਾਣੇ।
ਮੈਨੂੰ ਆਏ ਸੀ ਆਪਾਂ ਚਲੋ ਬਾਈਕ ਤੇ ਚੱਲ ਵੜਦੇ, ਪਰ ਚੱਲ ਬਾਪੂ ਜੀ ਦਾ ਜਾਣਾ ਵੀ ਜ਼ਰੂਰੀ ਸੀਗਾ। ਮੈਂ ਕਹਿੰਨੀ ਆ ਮੈਂ ਤਾਂ ਜਾਣੀ ਹੈਗੀ ਘਰੇ।
ਤੂੰ ਪੁੱਤ ਤੈਨੂੰ ਪਹਿਲਾਂ ਵੀ ਕਿਹਾ ਸੀ ਉੱਥੇ ਜਾ ਕੇ ਕੋਈ ਬੇਨ ਪਊਗਾ, ਤੂੰ ਹੁਣੇ ਵਗ ਜਾ ਘਰੇ, ਨੇੜੇ ਆ ਆਪਾਂ।
ਹੋਰ ਜਿੱਦੇ ਕੋਈ ਸ਼ਗਨ ਸੁਗਨ ਕਰਦੇ ਆਪਾਂ ਉੱਦੇ ਵੀ ਚੱਲ ਕੋਈ ਨਹੀਂ ਵਗ ਜਾਂਦੇ।
ਉਹ ਫਿਰ ਜੇ ਉੱਥੇ ਤਕਲੀਫ ਵੱਧ ਗਈ ਫਿਰ ਔਖੇ ਹੋਵਾਂਗੇ।
ਛੱਡ ਕੇ ਆਵਾਂਗੇ, ਵਗ ਜਾਂਗੇ।
ਨਾ ਤੇਲ ਹੀ ਚੜਦਾ, ਮੈਂ ਕਿਹੜਾ ਕੋਈ ਬਾਹਲਾ ਬਿਮਾਰ ਹੈਗੀ। ਵਗ ਹੀ ਜਾਂਦੀ ਆ ਘਰੇ, ਚਲੋ ਮੈਂ ਵਗ ਜਾਂਦੀ ਆ ਬਸ।
ਹੋਰ ਨਾਲ ਪਹਿਲਾਂ ਕਿਹਾ ਸੀਗਾ ਇਹਨਾਂ ਨੂੰ।